ਆ ਕੋਈ ਵੀਰ ਦੱਸ ਕੇ ਗਿਆ ਏ, ਕਹਿੰਦਾ ਵੀ ਉੱਥੇ ਨਾ ਗਾਂ ਖੁੱਭੀ ਪਈ ਏ ਆ ਥੋੜ੍ਹੀ ਜਿਹੀ ਅੱਗੇ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਫਿਰ ਆਪਾਂ ਚੱਲਦੇ ਆਂ, ਕੱਢਦੇ ਆਂ। ਸਾਡੇ ਦੋ ਕੋਲੋਂ ਨਿਕਲ ਸਕਦੀ ਏ ਤੇ ਫਿਰ ਅਸੀਂ ਕੱਢ ਦੇਨੇ ਆਂ, ਨਹੀਂ ਤਾਂ ਫਿਰ ਹੋਰ ਯਾਰਾਂ ਦੋਸਤਾਂ ਨੂੰ ਕਰਦੇ ਆਂ। ਇੱਥੇ ਗਾਰੇ ਦੇ ਵਿੱਚ ਕਹਿੰਦਾ ਜੇ ਨਾ ਕੱਢਿਆ ਤੇ ਫਿਰ ਉਹ ਮਰ ਜਾਏਗੀ। ਹੈਗੀ ਰੱਸੀ ਰੁੱਸੀ ਕੋਈ? ਚਲੋ ਕੋਈ ਨਹੀਂ, ਕਰਦੇ ਆਂ। ਇੱਕ ਦੋ ਬੰਦੇ ਹੋਰ ਲੈਣ ਚੱਲੇ ਆਂ ਸਾਈਕਲ ਤੇ, ਲੈ ਕੇ ਆਉਣਾ ਤੇ ਫਿਰ ਕੱਢਦੇ ਆਂ। ਕੀ ਕਰਨਾ ਈ? ਕੀ ਕਰੂੰ? ਭੁੱਖਾ ਕੋਈ ਨਹੀਂ ਗਾ, ਹੋ ਗਿਆ ਵੇ। ਓ ਯਾਰ, ਗਾਂ ਫਸੀ ਖੜੀ ਏ ਤੇ ਦੋ ਬੰਦੇ ਹੋਰ ਆਂਦੇ ਪਏ ਨੇ। ਆ ਇੱਥੇ ਗਾਰੇ 'ਚ ਕੱਢੀਏ ਚਾ, ਹੈਂ? ਕੋਈ ਰੱਸੀ ਕਿਤੇ ਲਈ ਚੱਲ ਹਤੀਏ ਨੂੰ। ਤੂੰ ਚੱਲ, ਮੈਂ ਆਂਦਾ ਪਿਆ। ਕਿਵੇਂ, ਕੋਈ ਆਇਆ ਨਹੀਂ ਬੰਦਾ? ਹੈਂ? ਆਪਣੀ ਨਾਲ ਫਿਰ ਵੀਡੀਓ ਤਾਂ ਚਾਹੀਦੀ ਏ।
ਜੜ ਤੋਂ ਫੜ, ਜੜ ਤੋਂ। ਜੜ ਤੋਂ ਫੜ ਖਾਂ, ਥੱਲੋਂ ਆਣਾ। ਹੁਣ ਹੱਥ ਤੇ ਜੜ ਲਿਬੜਨ। ਚੱਲ ਚੱਕ। ਹੱਥ ਤੇ ਕੀ ਜਾਂਦਾ ਸਾਡਾ।
ਛੱਡ ਦੋ।
ਪਰ ਹੁਣ ਭੱਜ ਪਈ। ਗਲੋਂ ਕੱਢ ਦੇ। ਨਹੀਂ, ਰੁਕ ਜਾ, ਰੁਕ ਜਾ।
ਰੱਸੀ ਕੱਢ ਦੇ।
ਇੱਕ ਸਾਈ ਕੱਢ ਦੇ, ਧਰਤੀ ਵੀ ਲੱਤਾਂ ਮਾਰ ਮਾਰ ਕੇ।
ਇਹਨੂੰ ਅਸਲ 'ਚ ਚਾਹੀਦਾ ਸੀ ਪਾਣੀ ਪਿਆ ਦਿੰਦੇ ਨਾਲ ਨਾਲ।
ਪਹਿਲੇ ਉਹ ਨਿਕਲਿਆ ਵਾ।
ਲਾ ਦੋ।
ਫੇਰ ਨਾ ਘਰਾਂ ਮੈਂ ਲਈ ਜਾ, ਬਸ ਅੱਗੇ ਅੱਗੇ ਲਾ ਦੇਣੇ ਤੈਨੂੰ। ਤੂੰ ਲਈ ਜਾ।
ਸਿੱਖ ਗਈ, ਇੱਧਰ ਨਹੀਂ ਜਾਂਦੀ ਹੁਣ। ਸਮਝ ਗਈ, ਇੱਧਰ ਨਹੀਂ ਜਾਂਦੀ, ਹੁਣ ਨਹੀਂ ਜਾਂਦੀ।
ਜੇ ਦੁੱਧ ਦਿੰਦੀ ਹੁੰਦੀ ਤੇ
ਬੌਂਦਲੀ ਸੀ।
ਘਾਬਰੀ ਪਈ ਨਾ, ਬੰਦਾ ਘਾਬਰ ਜਾਂਦਾ ਫਿਰ।
ਉੱਠ।
ਕਰਮਾਂ ਵਾਲੀਏ, ਉੱਠ ਪਏ।
ਚਲ ਸਾਰੀ ਕੱਢ ਲੈ ਹੁਣ, ਉੱਠ ਪਈ, ਪਹਿਲਾਂ ਨਹੀਂ ਜਾਂਦੀ ਐਡੀ ਛੇਤੀ।
ਜਲਦੀ ਰੱਸੀ। ਹੁਣ ਵੱਲ ਆ ਗਿਆ, ਨਾਲੇ ਫਿਰ ਕੱਢ ਲਾਂਗੇ।
ਉਹ ਬੰਦੇ, ਰੱਸੀ ਫੜ ਲੈ।